ਸਪਰਮ ਕਾਊਂਟ ਵਧਾਉਣ ਦੇ ਲਈ ਪੁਰਸ਼ ਨੂੰ ਕਿਹੜੀਆਂ ਚੀਜ਼ਾਂ ਦਾ ਕਰਨਾ ਚਾਹੀਦਾ ਹੈ ਸੇਵਨ? ਸਿਹਤ ਮਾਹਿਰ ਤੋਂ ਜਾਣੋ ਕੀ ਮਿਲੇਗਾ ਇਸ ਦਾ ਫਾਇਦਾ। ਦਰਅਸਲ ਅੱਜਕੱਲ੍ਹ ਹਰ ਦੂਜਾ ਆਦਮੀ ਬਾਂਝਪਨ ਦੀ ਸਮੱਸਿਆ ਤੋਂ ਸਾਹਮਣਾ ਕਰ ਰਿਹਾ ਹੈ। ਇਸ ਦਾ ਮੁੱਖ ਕਾਰਨ ਹੈ ਸਪਰਮ ਗਿਣਤੀ। ਜੀ ਹਾਂ, ਸਪਰਮ ਕਾਊਂਟ ਦਾ ਘੱਟ ਹੋਣਾ। ਗਲਤ ਖੁਰਾਕ ਅਤੇ ਜੀਵਨ ਸ਼ੈਲੀ ਦੇ ਕਾਰਨ ਸਪਰਮ ਦੀ ਗਿਣਤੀ ਘਟ ਰਹੀ ਹੈ, ਜਿਸ ਦਾ ਸਿੱਧਾ ਅਸਰ ਬੱਚੇ ਪੈਦਾ ਕਰਨ ਦੀ ਸਮਰੱਥਾ ਦੇ ਉੱਤੇ ਪੈਂਦਾ ਹੈ। ਸ਼ਰਾਬ, ਸਿਗਰਟ ਤੇ ਮੋਟਾਪਾ ਵੀ ਸਪਰਮ ਦੀ ਗਿਣਤੀ ਅਤੇ ਗੁਣਵੱਤਾ ਘਟਾਉਣ ਦੇ ਵੱਡੇ ਕਾਰਨ ਨੇ। ਸਪਰਮ ਗਿਣਤੀ ਵਧਾਉਣ ਦੇ ਲਈ ਬਹੁਤੇ ਆਦਮੀ ਦਵਾਈਆਂ ਲੈਂਦੇ ਨੇ, ਪਰ ਉਹ ਜਲਦੀ ਅਸਰ ਨਹੀਂ ਕਰਦੀਆਂ। ਸਪਰਮ ਗਿਣਤੀ ਵਧਾਉਣ ਦੇ ਲਈ ਕੁਝ ਚੀਜ਼ਾਂ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨਾ ਬੇਹੱਦ ਜ਼ਰੂਰੀ ਹੈ। ਇਹ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੈ, ਜਿਹੜੇ ਲੋਕਾਂ ਦੇ, ਜਿਹੜੇ ਪੇਰੈਂਟਸ ਦੇ, ਜਿਹੜੇ ਪਤੀ ਪਤਨੀ ਬੱਚੇ ਚਾਹੁੰਦੇ ਨੇ, ਪਰ ਫਿਰ ਵੀ ਉਹ ਜੋ ਕਿ ਪੇਰੈਂਟਸ ਨਹੀਂ ਬਣ ਪਾਉਂਦੇ ਤੇ ਬਹੁਤ ਸਾਰੀਆਂ ਖੁਰਾਕਾਂ ਲੈਂਦੇ ਨੇ, ਦਵਾਈਆਂ ਲੈਂਦੇ ਨੇ, ਡਾਕਟਰਾਂ ਦੇ ਕੋਲ ਜਾਂਦੇ ਨੇ, ਲੱਖਾਂ ਰੁਪਏ ਪੈਸੇ ਖਰਚ ਕਰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ। ਤਾਂ ਆਓ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਕਿ ਆਦਮੀਆਂ ਦਾ ਸਪਰਮ ਕਾਊਂਟ ਵੱਧ ਸਕਦਾ ਹੈ। ਸਭ ਤੋਂ ਪਹਿਲਾਂ ਹੈ ਅਖਰੋਟ। ਅਖਰੋਟ ਇੱਕ ਅਜਿਹਾ ਸੁੱਕਾ ਫਲ ਹੈ ਜੋ ਦਿਮਾਗ ਨੂੰ ਤੇਜ਼ ਕਰਦਾ ਹੈ, ਨਾਲ ਹੀ ਇਹ ਸਪਰਮ ਗਿਣਤੀ ਵਧਾਉਂਦਾ ਹੈ ਅਤੇ ਜੋ ਉਸ ਦੀ ਗੁਣਵੱਤਾ ਦੇ ਵਿੱਚ ਵੀ ਸੁਧਾਰ ਕਰਦਾ ਹੈ। ਅਖਰੋਟ ਤੁਸੀਂ ਪਾਣੀ ਜਾਂ ਫਿਰ ਦੁੱਧ ਦੇ ਵਿੱਚ ਭਿੱਜ ਕੇ ਖਾ ਸਕਦੇ ਹੋ। ਅਖਰੋਟ ਦੇ ਵਿੱਚ ਓਮੇਗਾ 3 ਜੋ ਕਿ ਫੈਟੀ ਐਸਿਡ ਅਤੇ ਹੋਰ ਲਾਭਦਾਇਕ ਤੱਤ ਪਾਏ ਜਾਂਦੇ ਨੇ। ਫਿਰ ਹੈ ਕੇਲਾ। ਪੋਟਾਸ਼ੀਅਮ, ਆਇਰਨ ਅਤੇ ਵਿਟਾਮਿਨ B6 ਦੇ ਨਾਲ ਭਰਪੂਰ ਕੇਲਾ ਸਪਰਮ ਗਿਣਤੀ ਵਧਾਉਂਦਾ ਹੈ ਅਤੇ ਉਸ ਦੀ ਗੁਣਵੱਤਾ ਨੂੰ ਬਿਹਤਰ ਕਰਦਾ ਹੈ। ਕੇਲਾ ਅਜਿਹਾ ਫਰੂਟ ਹੈ ਜੋ ਕਿ ਸਸਤਾ ਹੋਣ ਦੇ ਨਾਲ ਨਾਲ ਬਹੁਤ ਹੀ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਇਸ ਨੂੰ ਬਹੁਤ ਹੀ ਆਰਾਮ ਦੇ ਨਾਲ ਖਾਇਆ ਜਾ ਸਕਦਾ ਹੈ ਜਾਂ ਫਿਰ ਦੁੱਧ ਦੇ ਨਾਲ ਵੀ ਤੁਸੀਂ ਇਹਨੂੰ ਲੈ ਸਕਦੇ ਹੋ। ਫਿਰ ਆਉਂਦਾ ਹੈ ਕੱਦੂ ਦੇ ਬੀਜ। ਜੀ ਹਾਂ, ਪ੍ਰੋਟੀਨ, ਸਿਹਤਮੰਦ ਚਰਬੀ, fibre, magnesium, zinc, iron, vitamin K ਅਤੇ E ਦੇ ਨਾਲ ਭਰਪੂਰ ਕੱਦੂ ਦੇ ਬੀਜ ਆਦਮੀਆਂ ਦੇ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਇਹ ਨਾ ਸਿਰਫ ਸਪਰਮ ਦੀ ਗਿਣਤੀ ਵਧਾਉਂਦੇ ਨੇ, ਬਲਕਿ ਹਾਰਮੋਨਸ ਨੂੰ ਵੀ ਸੰਤੁਲਿਤ ਰੱਖਣ ਦੇ ਵਿੱਚ ਵੀ ਮਦਦ ਕਰਦੇ ਨੇ। ਫਿਰ ਆਉਂਦਾ ਹੈ ਅਨਾਰ। ਅਨਾਰ ਦੇ ਵਿੱਚ ਐਂਟੀਆਕਸੀਡੈਂਟ, ਵਿਟਾਮਿਨ, ਖਣਿਜ ਅਤੇ ਫਾਈਬਰ ਵਰਗੇ ਲਾਭਦਾਇਕ ਤੱਤ ਹੁੰਦੇ ਨੇ। ਇਹ ਆਦਮੀਆਂ ਦੇ ਵਿੱਚ ਜੋ ਕਿ ਟੈਸਟੋਸਟੇਰੋਨ ਦੀ ਮਾਤਰਾ ਵਧਾਉਂਦਾ ਹੈ, ਜਿਸ ਦੇ ਨਾਲ ਜੋ ਕਿ ਸਪਰਮ ਗਿਣਤੀ ਵੱਧਦੀ ਹੈ। ਅਨਾਰ ਦੇ ਵਿੱਚ ਮੌਜੂਦ ਐਂਟੀਆਕਸੀਡੈਂਟ ਸਪਰਮ ਦੇ ਜੋ ਕਿ DNA ਦੀ ਰੱਖਿਆ ਵੀ ਕਰਦੇ ਨੇ। ਫਿਰ ਆਉਂਦਾ ਹੈ ਟਮਾਟਰ। ਟਮਾਟਰ ਤੁਸੀਂ ਅਕਸਰ ਸਬਜ਼ੀ ਦੇ ਵਿੱਚ ਖਾਂਦੇ ਹੋ, ਪਰ ਹੁਣ ਇਸ ਨੂੰ ਸਲਾਦ ਦੇ ਵਿੱਚ ਵੀ ਖਾਣਾ ਸ਼ੁਰੂ ਕਰੋ। ਟਮਾਟਰ ਦੇ ਵਿੱਚ ਜੋ ਕਿ ਲਾਈਕੋਪੀਨ ਹੁੰਦਾ ਹੈ, ਜੋ ਕਿ ਸਪਰਮ ਗਿਣਤੀ ਵਧਾਉਣ ਦੇ ਵਿੱਚ ਵੀ ਕਾਫੀ ਮਦਦ ਕਰਦਾ ਹੈ। ਫਿਰ ਆਉਂਦਾ ਹਰੀਆਂ ਸਬਜ਼ੀਆਂ। ਹਰੀਆਂ ਸਬਜ਼ੀਆਂ ਤਾਂ ਹਰ ਕਿਸੇ ਨੂੰ ਖਾਣੀਆਂ ਚਾਹੀਦੀਆਂ ਨੇ, ਜਿਵੇਂ ਕਿ ਪਾਲਕ, ਸੋਆ, ਮੇਥੀ, ਬਥੂਆ ਵਰਗੀਆਂ ਹਰੀਆਂ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਇਹਨਾਂ ਸਬਜ਼ੀਆਂ ਦੇ ਵਿੱਚ ਜੋ ਕਿ ਫੋਲੇਟ ਹੁੰਦਾ ਹੈ, ਜੋ ਕਿ ਸਪਰਮ ਦੇ ਉਤਪਾਦਨ ਨੂੰ ਵਧਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਇਹ ਖਬਰ ਤੁਹਾਨੂੰ ਕਿਵੇਂ ਜਿਹੀ ਲੱਗੀ? ਇਹ ਅਪਡੇਟ ਸੂਤਰਾਂ ਦੇ ਹਵਾਲੇ ਤੋਂ ਦੱਸੀ ਗਈ ਹੈਗੀ। ਮਾਹਿਰਾਂ ਦੇ ਵੱਲੋਂ ਵੀ ਇਹ ਸੁਜੈਸ਼ਨ ਦਿੱਤੇ ਗਏ ਨੇ। ਤੁਹਾਡਾ ਇਸ ਬਾਬਤ ਕੀ ਵਿਚਾਰ ਹੈਗਾ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ।